ਜਿਸ ਰਸਤੇ ਤੇ ਅੱਜ ਭਾਰਤ ਅਤੇ ਪਾਕਿਸਤਾਨ ਚੱਲ ਰਹੇ ਨੇ, ਉਸ ਰਸਤੇ ਨੂੰ ਜੰਗ ਕਿਹਾ ਜਾਂਦਾ ਹੈ ਤੇ ਜੰਗ ਤੇ ਪਿਆਰ 'ਚ ਕਹਿੰਦੇ ਕਿ ਸਭ ਕੁਝ ਜਾਇਜ਼ ਹੁੰਦਾ, ਵਾਜਬ ਹੁੰਦਾ ਹੈ। ਪਰ ਜੰਗਾਂ ਦੇ ਨਤੀਜੇ ਬੜੇ ਵੱਖ ਹੁੰਦੇ ਨੇ, ਭਿਆਨਕ ਹੁੰਦੇ ਨੇ ਤੇ ਉਹ ਕੁਝ ਚੀਜ਼ਾਂ ਨਾਲ ਤੈਅ ਹੁੰਦੇ ਨੇ। ਲਿਹਾਜ਼ਾ ਮੇਰੇ ਖਿਆਲ ਦੇ ਨਾਲ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਔਖਾ ਵਿਸ਼ਲੇਸ਼ਣ ਕਰਨ ਜਾ ਰਿਹਾ ਇਸ ਵੇਲੇ, ਜੋ ਹਾਲਾਤ ਨੇ ਸਾਡੇ, ਜਿਸ ਵੇਲੇ ਵੀਡੀਓ ਬਣ ਰਿਹਾ, ਤਾਂ ਮੇਰੇ ਖਿਆਲ ਦੇ ਨਾਲ ਮੇਰੇ ਖੁਦ ਦੇ ਸਾਹਮਣੇ ਸਭ ਤੋਂ ਔਖੇ ਹਾਲਾਤ ਨੇ ਕਿ ਕਿਸ ਤਰ੍ਹਾਂ ਇਹਨਾਂ ਦਾ ਵਿਸ਼ਲੇਸ਼ਣ ਕੀਤਾ ਜਾਵੇ, ਜੋ ਹਾਲਾਤ ਸਮਕਾਲੀ ਸਾਡੇ ਸਨਮੁਖ ਨੇ। ਬਹਰਹਾਲ, ਮੈਂ ਪਾਕਿਸਤਾਨ ਤੇ ਕੇਂਦਰਿਤ ਹੋਣ ਜਾ ਰਿਹਾ। ਇਸ ਵੇਲੇ ਅਮਰੀਕਾ ਲਗਭਗ ਲਗਭਗ ਚੁੱਪ ਜਿਹਾ ਰਹਿ ਕੇ, ਡਿਪਲੋਮੈਟਿਕ ਜਿਹਾ ਹੋ ਕੇ ਕਿਤੇ ਨਾ ਕਿਤੇ ਇੰਡੀਆ ਦੀ ਹੀ ਫੇਵਰ ਕਰਦਾ ਨਜ਼ਰ ਆ ਰਿਹਾ। ਸੇਮ ਕਹਾਣੀ ਚਾਈਨਾ ਦੀ ਵੀ ਨਜ਼ਰ ਆ ਰਹੀ ਹੈ। ਮੈਂ ਇੱਧਰ ਨਹੀਂ ਜਾਊਂਗਾ ਕਿਹਦੇ ਕੋਲ ਕਿੰਨੀ ਮਿਲਟਰੀ ਹੈ, ਉਹ ਇੰਡੀਅਨ ਮੀਡੀਆ ਦਾ ਕੰਮ ਹੈ, ਕਿੰਨੇ ਬੰਬ ਹੈ, ਫਲਾਂ ਢਮਕਾ, ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ। ਨਹੀਂ, ਮੌਜੂਦਾ ਸਮੇਂ ਦੇ ਵਿੱਚ ਜਿਹੜੀ ਖੇਡ ਖੇਡੀ ਜਾ ਰਹੀ ਹੈ, ਉਹਦਾ ਅਸਲ ਖਿਡਾਰੀ ਕੌਣ ਹੈ, ਸਾਨੂੰ ਇਹ ਦੇਖਣਾ ਪਏਗਾ, ਸਾਨੂੰ ਇਹ ਸਮਝਣਾ ਪਏਗਾ। ਸ਼ੁਰੂਆਤ ਕਰਦੇ ਹਾਂ। ਇੱਕ ਚੀਜ਼ ਸਾਫ਼ ਹੈ, ਸਪਸ਼ਟ ਹੈ ਤੇ ਮੇਰਾ ਡਿਸਕਲੇਮਰ ਵੀ ਹੈ। ਕਈ ਵਾਰ ਮੈਨੂੰ ਪੁੱਛਿਆ ਜਾਂਦਾ ਕਿ ਇੰਨੀ ਜਾਣਕਾਰੀ ਕਿੱਥੋਂ ਹਾਸਲ ਹੋ ਜਾਂਦੀ ਹੈ ਜੀ, ਫਲਾਂ ਢਮਕਾ। ਨੋ ਡਾਊਟ ਸਾਰੇ ਮਿਹਨਤ ਕਰਦੇ ਆ, ਪਰ ਮੇਰੀ ਖੁਸ਼ਕਿਸਮਤੀ ਹੈ ਕਿ ਮੇਰੇ ਬਹੁਤ ਸਾਰੇ ਦੋਸਤ ਜਿਹੜੇ ਪੈਸੇ ਲਈ ਨਹੀਂ, ਪਿਆਰ ਲਈ ਜਾਂ ਜਨੂੰਨ ਲਈ ਕੰਮ ਕਰਦੇ ਆ, ਤਾਂ ਉਹਨਾਂ ਦਾ ਸਹਿਯੋਗ ਹਮੇਸ਼ਾ ਇਹੋ ਜਿਹੀਆਂ ਜਾਣਕਾਰੀਆਂ 'ਚ ਮੇਰੇ ਲਈ ਅਤੀ ਮਹੱਤਵਪੂਰਨ ਰਹਿੰਦਾ ਹੈ। ਉਹ ਆਪਣਾ ਕੰਮ ਛੱਡ ਕੇ ਮੇਰੇ ਕੁਝ ਤੌਖਲੇ ਸਵਾਲ, ਉਹਨਾਂ ਦਾ ਜਵਾਬ ਦਿੰਦੇ ਆ, ਰਿਸਰਚ ਦੇ ਵਿੱਚ ਹਿੱਸੇਦਾਰੀ ਕਰਦੇ ਆ। ਮੈਂ ਉਹਨਾਂ ਸਾਰਿਆਂ ਦਾ ਪਹਿਲਾਂ ਹੀ ਧੰਨਵਾਦ ਕਰ ਦੇਵਾਂ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੇਰੇ ਵਾਸਤੇ ਉਹ ਟੀਮ ਹੀ ਹੈ। ਬਹਰਹਾਲ, ਜੋ ਅਸੀਂ ਸਮਝ ਰਹੇ ਹਾਂ, ਦ੍ਰਿਸ਼ਟਾਂਤ ਤੋਂ ਜਿਸ ਗੱਲ ਨੂੰ ਅਸੀਂ ਭਾਂਸ ਰਹੇ ਹਾਂ, ਉਹ ਇਹ ਆ ਕਿ ਇੱਕ ਚੀਜ਼ ਸਾਫ਼ ਹੈ ਕਿ ਪਾਕਿਸਤਾਨ ਦੇ ਵਿੱਚ ਯੂਰੇਨੀਅਮ ਤੋਂ ਲੈ ਕੇ ਕੋਲਾ, ਸੋਨਾ, ਕਾਪਰ, ਕ੍ਰੋਮਾਈਟ, ਕੋਲਾਪਸ, ਪਤਾ ਨਹੀਂ ਕਿਹੋ ਕਿਹੋ ਜਿਹੇ ਮਿਨਰਲਸ ਨੇ ਸਰ। ਇਹ ਗੱਲ ਜਿਹੜੀ ਹੈ ਸਾਫ਼ ਹੈ, ਸਪਸ਼ਟ ਹੈ ਕਿ ਚਾਹੇ ਯੂਕਰੇਨ ਦੀ ਜੰਗ ਹੋਵੇ, ਚਾਹੇ ਮਿਡਲ ਈਸਟ ਦੀ ਅਸਥਿਰਤਾ ਦਾ ਇਤਿਹਾਸ ਹੋਵੇ, ਚਾਹੇ ਚਾਈਨਾ ਦਾ ਦਿਲ ਫੈਂਕਣਾ ਪਾਕਿਸਤਾਨ 'ਚ ਹੋਵੇ, ਸਾਰੀਆਂ ਚੀਜ਼ਾਂ ਦਾ ਇੱਕ ਸਾਂਝਾ ਕਾਰਨ ਹੈ ਮਤਲਬ। ਤੇ ਇਸ ਵੇਲੇ ਮਿਨਰਲਸ ਦੀ ਲੜਾਈ ਪੂਰੀ ਦੁਨੀਆ 'ਚ ਕਹਿ ਲਓ ਕਿ ਕੁਝ ਦੇਸ਼ ਬਹੁਤ ਵੱਡੇ ਪੱਧਰ ਤੇ ਲੜ ਰਹੇ ਨੇ। ਤਾਂ ਇੱਥੇ ਇਹ ਖਜ਼ਾਨਾ ਹੈ। ਹੁਣ ਅੱਗੇ ਆ ਜਾਂਦੇ ਹਾਂ ਆਪਾਂ। ਇੱਕ ਤੁਸੀਂ ਘਰਾਂ 'ਚ ਕਿਤੇ ਬੜੇ ਆਲੀਸ਼ਾਨ ਘਰਾਂ 'ਚ ਜਾਓ, ਮੇਰੇ ਖੁਦ ਦੇ ਭਰਾ ਦੇ ਕਹਿ ਲਓ, ਦੋਸਤ ਦੇ ਘਰ ਕਹਿ ਲਓ ਕਿ ਟੇਬਲ ਹੈ, ਟੇਬਲ ਹੈ ਤਾਂ ਉਹਦਾ ਜਿਹੜਾ ਉੱਤੇ ਰੱਖਿਆ ਹੋਇਆ, ਮਤਲਬ ਕਿ ਟੇਬਲ ਦਾ ਉਤਲਾ ਹਿੱਸਾ, ਉਹ ਕਈ ਹਜ਼ਾਰ ਰੁਪਏ ਦਾ ਹੈ। ਕਿਉਂ? ਕਿਉਂਕਿ ਉਹਦੇ ਤੇ ਨਾ ਮਾਰਬਲ ਲੱਗਾ, ਉਹ ਮਾਰਬਲ ਦਾ ਹੈ। ਟੇਬਲ ਤਾਂ ਆਮ ਹੈ, ਉਹ ਮਾਰਬਲ ਉਹਦੀ ਕੀਮਤ ਹਜ਼ਾਰਾਂ 'ਚ ਲੈ ਜਾਂਦਾ ਸਰ। ਉਹ ਮਾਰਬਲ ਕੀ ਹੈ? ਉਹਨੂੰ ਕਹਿੰਦੇ ਓਨੈਕਸੀ ਮਾਰਬਲ, ਜੋ ਕੁਝ ਸੈਂਕੜੇ ਰੁਪਏ ਤੋਂ ਸਟਾਰਟ ਹੋ ਕੇ ਇੰਡੀਅਨ ਰੁਪੀਸ ਦੇ ਵਿੱਚ ਜੇ ਗੱਲ ਕਰੀਏ ਨਾ, ਤਿੰਨ ਹਜ਼ਾਰ ਰੁਪਏ ਪਰ ਸਕੁਅਰ ਫੀਟ ਤੱਕ ਵੀ ਜਾਂਦਾ ਹੈ ਜੀ, ਤਿੰਨ ਹਜ਼ਾਰ ਤੱਕ। ਐਸਾ ਮਾਰਬਲ ਵੀ ਪਾਕਿਸਤਾਨ 'ਚ ਮੌਜੂਦ ਹੈ ਸਰ, ਵਾਧੂ। ਜੋ ਮੈਂ ਤੁਹਾਨੂੰ ਦੱਸ ਰਿਹਾ, ਸ਼ਾਇਦ ਕੁਝ ਹਿੱਸਾ ਤੁਹਾਨੂੰ ਪਤਾ ਹੋਵੇ, ਪਰ ਇੱਥੋਂ ਹੀ ਤਸਵੀਰ ਸਪਸ਼ਟ ਹੋਵੇਗੀ ਸਾਹਿਬ ਕਿ ਅਗਾਂਹ ਹੋਣਾ ਕੀ ਹੈ, ਇੱਥੋਂ ਤੁਹਾਨੂੰ ਚਾਨਣ ਹੋ ਜਾਏਗਾ। ਖੈਰ, ਇਸ ਵੇਲੇ ਪਾਕਿਸਤਾਨ ਦੇ ਵਿੱਚ ਚੀਨ ਦੀ ਇਕੱਲੀ ਇਨਵੈਸਟਮੈਂਟ ਨਹੀਂ ਹੈ। ਜੇ ਤੁਸੀਂ ਦੇਖੋਗੇ ਤਾਂ ਚੀਨੀ ਤੰਤਰ ਪੂਰੀ ਤਰ੍ਹਾਂ ਖਿਲ ਰਿਹਾ ਹੋਇਆ, ਪਸਰਿਆ ਹੋਇਆ। ਲਗਭਗ ਲਗਭਗ ਚਾਲੀ ਤੋਂ ਸੱਠ ਹਜ਼ਾਰ ਤਕਨੀਕੀ ਬੰਦੇ ਚੀਨ ਦੇ ਮੌਜੂਦ ਹੈ। ਤਕਨੀਕੀ ਤਕਨੀਕੀ ਪਤਾ ਕੌਣ ਹੁੰਦੇ ਆ? ਜੋ ਖਦਾਨਾਂ ਚੋਂ ਕਢਾਉਂਦੇ ਨੇ ਜਾਂ ਖੋਜਦੇ ਨੇ, ਐਸੇ ਇੰਜੀਨੀਅਰ ਹੋ ਗਏ, ਡਾਕਟਰਸ ਹੋ ਗਏ, ਹੋਰ ਰਿਸਰਚਰ ਹੋ ਗਏ। ਐਸੇ ਬੰਦਿਆਂ ਦੀ ਤਾਦਾਦ ਚਾਲੀ ਹਜ਼ਾਰ ਤੋਂ ਸੱਠ ਹਜ਼ਾਰ ਦੇ ਕਰੀਬ ਹੈ ਸਾਹਿਬ, ਜਿਹੜੇ ਲਗਾਤਾਰ ਲਗਾਤਾਰ ਕੰਮ ਕਰ ਰਹੇ ਨੇ। ਜਦੋਂ ਪਿੱਛੇ ਜੇ ਚੀਨ ਵਾਲਿਆਂ ਤੇ ਕੁਝ ਅਟੈਕ ਹੋਏ, ਸਥਿਤੀਆਂ ਜਿਹੜੀਆਂ ਉਹ ਬਦਲਣੀਆਂ ਸਟਾਰਟ ਹੋਈਆਂ, ਤਾਂ ਚੀਨ ਨੇ ਉੱਥੇ ਆਪਣਾ ਕੰਮ ਕਰਨ ਦਾ ਰੰਗ ਢੰਗ ਬਦਲਿਆ ਸਾਹਿਬ। ਉਹਨਾਂ ਨੇ ਕੁਝ ਸਿਕਿਉਰਿਟੀ ਗਰੁੱਪ ਬਣਾਏ, ਉਹਦੇ ਵਿੱਚ ਪਾਕਿਸਤਾਨੀ ਕੁਝ ਬੰਦੇ ਵੀ ਫੜੇ। ਇਹ ਜਿਹੜੇ ਸਿਕਿਉਰਿਟੀ ਗਰੁੱਪ ਨੇ, ਇਹ ਬਹੁਤ ਵੱਡਾ ਕੰਮ ਕਰ ਰਹੇ ਆ ਇਸ ਵੇਲੇ। ਇਹ ਜਸੂਸੀ ਤੱਕ ਕਰਦੇ ਆ, ਇਨਫੋਰਮੇਸ਼ਨ ਤੱਕ ਜਿਹੜੀ ਹੈ ਨਾ ਉਹ ਚਾਈਨਾ ਨੂੰ ਦਿੰਦੇ ਆ।
ਤੇ ਇਸੇ ਕਰਕੇ ਚਾਈਨਾ ਲਗਾਤਾਰ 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 ਨਾ ਸਿਰਫ ਉੱਥੇ ਪੈਸਾ ਸੁੱਟ ਰਿਹਾ ਹੈ। ਤੁਸੀਂ ਨਕਸ਼ੇ ਦੇਖ ਲਿਓ, ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਇਸ ਨੂੰ ਦੇਖ ਲਿਓ, ਰੇਲ ਮਾਰਗ ਨੂੰ ਦੇਖ ਲਿਓ, ਇਹ ਸਾਰੀਆਂ ਚੀਜ਼ਾਂ ਦੇਖ ਲਿਓ, ਉਹਨਾਂ ਦੇ ਉੱਤੇ ਪ੍ਰੋਜੈਕਟਸ ਦੇਖ ਲਿਓ, ਇਹਨਾਂ ਦੇ ਉਹਨਾਂ ਦੀ ਇਨਵੈਸਟਮੈਂਟ ਦੇਖ ਲਿਓ, ਸਭ ਸਾਰੀ ਤਸਵੀਰ ਕਲੀਅਰ ਹੋ ਜਾਏਗੀ। ਉੱਥੋਂ ਤੁਰਦੇ ਤੁਰਦੇ ਗਿਲਗਿਟ ਵਾਲੀ ਸਾਈਡ ਤੋਂ ਤੁਰਦੇ ਤੁਰਦੇ ਗਦਾਵਰ ਤੱਕ ਤੁਸੀਂ ਦੇਖਣਾ। ਤੇ ਕਮਾਲ ਦੀ ਗੱਲ ਹੈ ਕਿ ਹੁਣ ਖਬਰ ਪਿੱਛੇ ਜੇ ਆਈ, ਪਿੱਛੇ ਜੇ ਖਬਰ ਆਈ ਸੀਗੀ ਔਰ ਖੁਦ ਇੰਡੀਅਨ ਮੀਡੀਆ ਨੇ ਇਸ ਗੱਲ ਨੂੰ ਤਸਦੀਕ ਕੀਤਾ ਕਿ ਗੁਜਰਾਤ ਵਾਲੀ ਸਾਈਡ, ਗੁਜਰਾਤ ਬਾਰਡਰ ਹੈ ਜਿਹੜਾ ਪਾਕਿਸਤਾਨ ਦੇ ਨਾਲ, ਕਿ ਉੱਥੇ ਬਿਲਕੁਲ ਲਾਗੇ ਇੱਕ ਖਦਾਨ ਹੈ ਜਿੱਥੇ ਚਾਈਨਾ ਦੀ ਆਰਮੀ ਦੀ ਪ੍ਰੈਜ਼ੈਂਸ, ਹਾਜ਼ਰੀ ਜਿਹੜੀ ਹੈ ਦਰਜ ਕੀਤੀ ਜਾ ਰਹੀ ਹੈ। ਮਤਲਬ ਕਿ ਇਸ ਵੇਲੇ ਆਪਾਂ ਜੇ ਇਹ ਸੋਚ ਕੇ ਚੱਲ ਰਹੇ ਹਾਂ ਕਿ ਲੜਾਈ ਕੱਲਾ ਪਾਕਿਸਤਾਨ ਲੜ ਰਿਹਾ ਹੈ ਇੰਡੀਆ ਨਾਲ, ਤਾਂ ਮੇਰੇ ਖਿਆਲ ਦੇ ਨਾਲ ਇਹ ਕੁਥਾਂ ਹੋਵੇਗਾ ਥੋੜਾ, ਇਸ ਤੇ ਥੋੜਾ ਰੁਕ ਕੇ ਗੌਰ ਕਰਨ ਦੀ ਜ਼ਰੂਰਤ ਹੈ ਸਾਹਿਬ, ਗੌਰ ਕਰਨ ਦੀ ਜ਼ਰੂਰਤ ਹੈ ਕਿ ਠੀਕ ਹੈ, ਅੱਜ ਕੋਈ ਐਲਾਨੀਆ ਐਸਾ ਕੋਈ ਭੇੜ ਨਹੀਂ ਹੈ ਚਾਈਨਾ ਦੇ ਨਾਲ, ਚਾਈਨਾ ਡਿਪਲੋਮੈਟਿਕ ਵੇ ਦੇ ਨਾਲ ਬੈਠਾ ਹੈ ਸ਼ਹਿ ਲਾ ਕੇ, ਪਰ ਤੁਸੀਂ ਸੋਚ ਕੇ ਦੇਖੋ ਕਿ ਉਹਦਾ ਕੀ ਕੁਛ ਦਾਅ ਤੇ ਲੱਗਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਸਰ ਕਿ ਜਿਸ ਵੇਲੇ ਪਹਿਲਗਾਮ ਹੋ ਗਿਆ, ਉਸ ਵੇਲੇ ਨਰਿੰਦਰ ਮੋਦੀ ਹੋਰਾਂ ਨੇ ਲਗਾਤਾਰ ਟਾਈਮ ਲਿਆ, ਟਾਈਮ ਲਿਆ, ਟਾਈਮ ਲਿਆ। ਉਹਦੇ ਬਹੁਤ ਕਾਰਨ ਸੀ, ਸਟ੍ਰੈਟਜੀਕਲੀ ਬਹੁਤ ਕਾਰਨ ਸੀ, ਰਣਨੀਤਿਕ ਪੈਂਤੜੇ ਤੋਂ ਜੇ ਦੇਖੀਏ। ਪਰੰਤੂ ਸਭ ਤੋਂ ਵੱਡਾ ਇੱਕ ਕਾਰਨ ਜਿਹੜਾ ਤੁਹਾਨੂੰ ਅਦਿੱਖ ਕਹਿ ਲਓ ਕਿ ਮੈਂ ਦੱਸਣ ਲੱਗਾ, ਦਿਸਦਾ ਨਹੀਂ ਹੈ, ਉਹ ਇਹ ਹੈ ਸਾਹਿਬ ਕਿ ਚਾਈਨਾ ਨੇ ਆਪਣੇ ਜਿਹੜੇ ਬੰਦੇ ਸੀਗੇ ਉਹ ਪੂਰੇ ਪਾਕਿਸਤਾਨ 'ਚ ਖਿਲਾਰ ਦਿੱਤੇ, ਪੂਰੇ ਪਾਕਿਸਤਾਨ 'ਚ ਖਿਲਾਰ ਦਿੱਤੇ, ਤਾਂ ਕਿ ਚਾਈਨਾ ਦਾ ਜੇ ਕੋਈ ਨੁਕਸਾਨ ਹੁੰਦਾ ਕਿਸੇ ਨਾਗਰਿਕ ਦਾ ਜਾਂ ਕਿਸੇ ਮਾਹਰ ਦਾ, ਤਾਂ ਫਿਰ ਸਮਝ ਸਕਦੇ ਹੋ, ਫਿਰ ਸਮਝ ਸਕਦੇ ਹੋ ਕਿ ਗੇਮ ਕਿੱਧਰ ਨੂੰ ਲਿਜਾਣ ਦਾ ਯਤਨ ਹੁੰਦਾ। ਇਸੇ ਕਰਕੇ ਬਹੁਤ ਸੋਚਿਆ ਗਿਆ ਸਭ, ਬਹੁਤ ਵਿਚਾਰਿਆ ਗਿਆ, ਇਹ ਚੀਜ਼ ਅਦਿੱਖ ਹੈ। ਖੈਰ, ਇਸ ਵੇਲੇ ਜੋ ਕੰਮ ਸ਼ੁਰੂ ਹੋ ਚੁੱਕਾ ਹੈ, ਉਹਦੇ ਤੋਂ ਪਹਿਲਾਂ ਜਾਂਦੇ ਜਾਂਦੇ ਤੁਹਾਨੂੰ ਮੈਂ ਦੱਸਾਂ ਕਿ ਲਾਹੌਰ ਦੇ ਵਿੱਚ ਜੋ ਉਹਨਾਂ ਦੀ ਔਰੇਂਜ ਲਾਈਨ ਮੈਟਰੋ ਹੈ, ਉਹਨਾਂ ਨੇ ਮੈਟਰੋ ਚਲਾਤੀ ਹਿਸਾਬ ਨਾਲ, ਤਾਂ ਉਹ ਕਿੱਥੋਂ ਆਈ ਹੈ? ਉਹ ਵੀ ਸਰ ਸੀ ਪੀ ਈ ਸੀ ਦਾ ਹੀ ਹਿੱਸਾ ਹੈ। ਤੁਸੀਂ ਸੋਚ ਕੇ ਦੇਖੋ ਕਿ ਗਿਲਗਿਟ ਬਾਲਿਸਤਾਨ ਵਾਲੀ ਜਗ੍ਹਾ ਤੋਂ ਲੱਗ ਕੇ ਗਦਾਵਰ ਤੱਕ ਰੇਲ ਰੂਟ ਚਾਹੇ ਸੜਕੀ ਰੂਟ, ਪ੍ਰੋਜੈਕਟ ਤਾਂ ਉਹਨਾਂ ਦੇ ਸੀਗੇ ਸੀਗੇ, ਨਾਲ ਉਹਨਾਂ ਨੇ ਸੀ ਪੀ ਈ ਸੀ ਜੋ ਪ੍ਰੋਜੈਕਟ ਹੈ ਇਹਨਾਂ ਦਾ, ਉਹਦੇ ਤਹਿਤ ਲਾਹੌਰ ਦੇ ਵਿੱਚ ਮੈਟਰੋ ਵੀ ਚਲਾ ਦਿੱਤੀ ਸਰ। ਯਾਨੀ ਪੂਰਾ ਇਨਫਰਾਸਟ੍ਰਕਚਰ ਖੜਾ ਕਰ ਦਿੱਤਾ ਜੀ, ਚਾਹੇ ਉਹ ਡੈਮ ਹੋਣ, ਬਿਜਲੀ ਘਰ ਹੋਣ, ਮੈਟਰੋ ਹੋਵੇ, ਸਾਰਾ ਕੁਝ ਸਾਰਾ ਕੁਝ ਚਾਈਨਾ ਉੱਥੇ ਕਰ ਰਿਹਾ ਸਰ। ਤਾਂ ਮੈਂ ਕਹਿ ਰਿਹਾ ਕਿ ਇਹ ਲੜਾਈ ਜਿਹੜੀ ਹੈ ਨਾ, ਥੋੜਾ ਜਿਹਾ ਸੋਚ ਕੇ ਚੱਲੋ, ਕਿਉਂਕਿ ਦੇਖੋ ਗੱਲ ਕੀ ਹੋਈ ਕਿ ਜਦੋਂ ਡਿਫੈਂਸ ਸਿਸਟਮ ਦਾ ਇਮਤਿਹਾਨ ਹੋਇਆ, ਇੱਧਰ ਐਸ ਚਾਰ ਸੌ ਸੀ ਤਾਂ ਉਧਰ ਟੀ ਡਬਲਯੂ ਜ਼ੈਡ ਦੇ ਮੁਤਾਬਕ ਮੈਂ ਜੋ ਚੀਜ਼ ਪੜ੍ਹੀ ਕਿ ਉਹਨਾਂ ਨੇ ਇਸਤੇਮਾਲ ਕੀਤਾ ਸੀਗਾ, ਜੋ ਦਾਅਵਾ ਕੀਤਾ ਗਿਆ ਨਾ ਕਿ ਜਹਾਜ਼ ਡੇਗੇ ਗਏ ਤੇ ਉਹਨਾਂ ਦੇ ਵਿੱਚੋਂ ਇੱਕ ਬਠਿੰਡੇ ਵਾਲੇ ਜਹਾਜ਼ ਦਾ ਸ਼ੱਕ ਹੈ, ਪੁਸ਼ਟੀ ਨਹੀਂ। ਤਾਂ ਟੀ ਡਬਲਯੂ ਜ਼ੈਡ ਇੱਕ ਮੀਡੀਆ ਸੰਸਥਾ ਹੈ, ਬਹੁਤ ਜ਼ਬਰਦਸਤ ਅਦਾਰਾ ਹੈ, ਬਹੁਤ ਜ਼ਬਰਦਸਤ ਕੰਮ ਕਰਦਾ ਹੈ। ਉਹਨਾਂ ਨੇ ਖੁਲਾਸਾ ਕੀਤਾ ਸੀਗਾ ਕਿ ਇੱਥੇ ਯੂਜ਼ ਹੋਇਆ P L ਪੰਦਰਾਂ air to air missile system, ਜਿਹੜਾ ਇਹ ਇੱਕ active radar guided air to air missile system ਹੈ ਜੋ ਪਾਕਿਸਤਾਨ ਨੇ ਭਾਰਤ ਦੇ ਖਿਲਾਫ ਪਹਿਲੀ ਵਾਰੀ ਵਰਤਿਆ। ਇਹ ਇਸ ਅਦਾਰੇ ਦੀ ਬਹੁਤ ਹੀ ਤਕੜੀ ਸਟੋਰੀ ਸੀਗੀ। ਮੈਂ ਤੁਹਾਨੂੰ ਫਿਰ ਕੋਟ ਕਰ ਦਿੰਦਾ, ਟੀ ਡਬਲਯੂ ਜ਼ੈਡ ਤੇ ਤੁਸੀਂ ਚਲੇ ਜਾਓ, P L ਪੰਦਰਾਂ air to air missile system ਹੈ ਜੋ ਉਹ ਭਰੋਗੇ, ਉਹ ਤੁਹਾਨੂੰ ਸਾਰਾ ਲਿੰਕ ਖੁੱਲ ਕੇ ਤੇ ਉਹ ਲੇਖ ਆ ਜਾਣਾ, ਸਟੋਰੀ ਆ ਜਾਣੀ ਹੈ ਤੁਹਾਡੇ ਸਾਹਮਣੇ। ਤਾਂ ਉਹ ਕਿਹਦਾ ਬਣਾਇਆ ਹੋਇਆ? ਉਹ ਚਾਈਨਾ ਦਾ ਹੀ ਦਿੱਤਾ ਹੋਇਆ ਹੈ ਸਾਹਿਬ। ਹੁਣ ਇਸ ਸਟ੍ਰਾਈਕ ਜਾਂ ਇਸ ਲੜਾਈ, ਇਸ ਜੰਗ ਤੋਂ ਪਹਿਲਾਂ ਸਰ ਇੱਕ ਹੋਰ ਤੁਹਾਨੂੰ ਦੱਸਦਾ, ਇੱਕ ਡੀਲ ਹੁੰਦੀ ਹੈ, ਵਿੰਗਲੂੰਗ ਡਰੋਨ ਸਿਸਟਮ ਹੈ। ਪੰਜ ਮਈ ਨੂੰ ਡੀਲ ਡਨ ਹੋਣ ਦੀ ਖਬਰ ਆਉਂਦੀ ਹੈ। ਇਹ ਪਤਾ ਕਿੰਨੇ ਦੀ ਹੈ? ਦੋ ਤੋਂ ਤਿੰਨ ਸੌ ਮਿਲੀਅਨ ਦੀ ਸਰ। ਇਹ ਜੋ ਡਰੋਨ ਸਿਸਟਮ ਹੈ ਨਾ, ਇਹ ਗੇਮ ਚੇਂਜਰ ਸਾਬਤ ਹੋ ਸਕਦਾ ਹੈ।
ਜਿਵੇਂ ਆਪਾਂ ਵੇਖਿਆ ਕਿ ਇਜ਼ਰਾਈਲੀ ਡਰੋਨ ਜਿਹੜੇ ਆ ਉਹ ਪਾਕਿਸਤਾਨ ਤੇ ਟੁੱਟ ਪਏ, ਇਹ ਚਾਈਨਾ ਨੇ ਵੀ ਇੱਕ ਇਸੇ ਤਰ੍ਹਾਂ ਦੀ ਡਰੋਨ ਸਿਸਟਮ ਦੀ ਟੈਕਨੋਲੋਜੀ ਪਾਕਿਸਤਾਨ ਨੂੰ ਦਿੱਤੀ ਹੈ। ਜੋ ਲੋਕ ਮਤਲਬ ਕਿ ਬਹੁਤ ਅਣਜਾਣ ਰਹਿੰਦੇ ਆ ਨਾ ਇਹਨਾਂ ਚੀਜ਼ਾਂ ਨੂੰ, ਸਿਰਫ ਜਜ਼ਬਾਤੀ ਗੱਲ ਕਰਦੇ ਆ, ਤਾਂ ਮੈਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਕਿਸ ਤਰ੍ਹਾਂ ਖੇਡ ਖੇਡੀ ਜਾਂਦੀ ਹੁੰਦੀ ਹੈ। ਐਨ ਡੀ ਟੀ ਵੀ ਨੇ ਪੰਜ ਮਈ ਨੂੰ ਖੁਲਾਸਾ ਕੀਤਾ ਸੀਗਾ ਕਿ ਪਾਕ ਬੇਸਡ ਹੈਕਰਾਂ ਨੇ ਹੈਕਰਾਂ ਨੇ ਸੌਰੀ ਹੈਕਰਾਂ ਨੇ ਡਿਫੈਂਸ ਸਿਸਟਮ ਦੀਆਂ, ਸਾਡੀਆਂ ਜਿਹੜੀ ਇੰਡੀਅਨ ਡਿਫੈਂਸ ਦੀਆਂ ਕਈ ਵੈਬਸਾਈਟਾਂ ਜਿਹੜੀਆਂ ਉਹ ਹੈਕ ਕਰਨ ਦਾ ਦਾਅਵਾ ਕੀਤਾ ਸੀ। ਤਾਂ ਤੁਸੀਂ ਸੋਚ ਕੇ ਦੇਖੋ, ਔਰ ਇੱਕ ਤੱਥ ਜਿਹੜਾ ਹੈ ਉਹ ਸ਼ਾਇਦ ਤੁਹਾਨੂੰ ਪਤਾ ਨਹੀਂ ਹੋਏਗਾ, ਜਿਹੜਾ ਕੰਪਿਊਟਰ ਦਾ ਵਾਇਰਸ ਹੈ ਉਸ ਦੀ ਖੋਜ ਵੀ ਪਾਕਿਸਤਾਨ 'ਚ ਹੋਈ ਸੀਗੀ। ਦੋ ਸਕੇ ਭਰਾ ਸੀਗੇ, ਬਾਸਤ ਤੇ ਅਮਜ਼ਦ ਫਰੂਕ ਅਲਵੀ ਨਾਮ ਦੇ, ਉਹਨਾਂ ਨੇ ਕੀਤੀ ਸੀਗੀ। ਸ਼ਾਇਦ ਇਹ ਗੱਲ ਪਚਾਸੀ ਨੱਬੇ ਦੇ ਆਸ-ਪਾਸ ਦੀ ਹੋਏਗੀ। ਮਤਲਬ ਕਿ ਪਾਕਿਸਤਾਨੀ ਹੈਕਰ ਤੋਂ ਲੈ ਕੇ ਜੇ ਤੁਸੀਂ ਚਾਈਨਾ ਦੀ ਟੈਕਨੋਲੋਜੀ ਤੱਕ ਦੇਖੋਗੇ, ਮਿਨਰਲਸ ਦੀ ਗੇਮ ਦੇਖੋਗੇ, ਉਹਨਾਂ ਦਾ ਇਨਫਰਾਸਟ੍ਰਕਚਰ ਤੇ ਆਰਮੀ ਦੀ ਪ੍ਰੈਜ਼ੈਂਸ ਦੇ ਦਾਅਵੇ ਦੇਖੋਗੇ, ਨਤੀਜਾ ਕੀ ਨਿਕਲਦਾ ਹੈ? ਸਰ, ਨਤੀਜਾ ਇਹ ਨਿਕਲਦਾ ਹੈ ਕਿ ਸ਼ਾਇਦ ਸ਼ਾਇਦ ਚਾਈਨਾ ਇਸ ਲੜਾਈ 'ਚ ਕੁੱਦ ਚੁੱਕਾ ਹੁੰਦਾ ਜੇਕਰ ਬਲੋਚਿਸਤਾਨ ਜਾਂ ਖੈਬਰ ਪਖਤੂਨਖਵਾ ਦਾ ਮਸਲਾ ਨਾ ਹੁੰਦਾ। ਕਿਉਂ? ਕਾਰਨ ਇਹ ਹੈ ਕਿ ਬਹੁਤ ਸਾਰੇ ਮਿਨਰਲਸ ਜਿਹੜੇ ਮੈਂ ਤੁਹਾਨੂੰ ਦੱਸੇ, ਚਾਹੇ ਉਹਦੇ 'ਚ ਸੋਨਾ ਹੈ, ਚਾਹੇ ਕੁਝ ਹੋਰ ਕੀਮਤੀ ਮਿਨਰਲਸ ਨੇ, ਉਹ ਉਸ ਸਾਈਡ ਨੇ। ਤੇ ਜਿਵੇਂ ਹੀ ਪਾਕਿਸਤਾਨ ਭਾਰਤ ਦੇ ਨਾਲ ਇਧਰਲੀ ਸਾਈਡ ਫੁੱਲ ਫਲੈਜਡ ਜੰਗ 'ਚ ਉਲਝੇਗਾ ਨਾ, ਕਿਉਂਕਿ ਸ਼ੁਰੂਆਤੀ ਗੇੜ 'ਚ ਹੀ ਜੋ ਬਲੋਚ ਲਿਬਰੇਸ਼ਨ ਆਰਮੀ ਹੈ ਉਹਨਾਂ ਨੇ ਇਹਨਾਂ ਨੂੰ ਕੁੱਟਣਾ ਸਟਾਰਟ ਕਰ ਦਿੱਤਾ। ਉਹਨਾਂ ਨੇ ਦਾਅਵਾ ਕੀਤਾ ਕਿ ਬਹੁਤ ਹੱਦ ਤੱਕ ਅਸੀਂ ਬਲੋਚਿਸਤਾਨ ਆਜ਼ਾਦ ਕਰਾ ਲਿਆ ਹੈ, ਇਹਨਾਂ ਦੇ ਪੁਲਿਸ ਵਾਲੇ ਚੌਂਕੀਆਂ ਛੱਡ ਕੇ ਭੱਜ ਨਿਕਲੇ ਆ। ਪਾਕਿਸਤਾਨ ਵਾਸਤੇ ਇਹੋ ਹੀ ਇੱਕ ਵੱਡਾ ਖਤਰਾ ਹੈ ਕਿ ਜੇ ਅਸੀਂ ਇੱਧਰ ਉਲਝੇ, ਨਾਲ ਦੀ ਨਾਲ ਪਾਕਿਸਤਾਨ ਜਿਹੜਾ ਹੈ ਉਹ ਵੰਡਿਆ ਜਾਏਗਾ। ਇਹੀ ਚਾਈਨਾ ਲਈ ਇੱਕ ਚਿੰਤਾਜਨਕ ਗੱਲ ਹੈ ਸਰ, ਚਿੰਤਾਜਨਕ ਗੱਲ ਹੈ। ਕਿਉਂ? ਕਿਉਂਕਿ ਫਿਰ ਜੋ ਉਹਨਾਂ ਦੇ ਸੁਪਨੇ ਆ, ਚਾਹੇ ਉਹ ਈਰਾਨ ਦੇ ਨਾਲ ਬਾਰਡਰ ਲੱਗਣ ਵਾਲਾ ਮਸਲਾ ਹੈ, ਚਾਹੇ ਉਹਨਾਂ ਦੇ ਪ੍ਰੋਜੈਕਟਸ ਨੇ, ਮਿਨਰਲਸ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਧਰੀਆਂ ਧਰਾਈਆਂ ਰਹਿ ਜਾਣਗੀਆਂ। ਇਸ ਕਰਕੇ ਉਹ ਪਾਕਿਸਤਾਨ ਨੂੰ ਬੈਕ ਐਂਡ ਤੋਂ ਸਪੋਰਟ ਕਰ ਰਹੇ ਨੇ ਬੇਹੱਦ ਸ਼ਾਨਦਾਰ ਜਾਂ ਕਹਿ ਲਓ ਕਿ ਚਤੁਰ ਤਰੀਕੇ ਨਾਲ, ਪਰ ਖੁੱਲ੍ਹ ਕੇ ਇਸ ਲੜਾਈ 'ਚ ਨਹੀਂ ਆ ਰਹੇ। ਤਕਨੀਕ ਬਹੁਤ ਦੇ ਰਹੇ ਨੇ, ਤਕਨੀਕ ਬਹੁਤ ਦੇ ਰਹੇ ਨੇ ਕਿ ਤਕਨੀਕ ਦੇ ਨਾਲ ਹੀ ਪਾਕਿਸਤਾਨ ਨੂੰ ਤਗੜਾ ਕਰ ਦਿਓ ਔਰ ਇੰਡੀਆ ਨੂੰ ਬਹੁਤ ਜ਼ਿਆਦਾ ਉਲਝਾ ਲਓ। ਨਾਲ ਹੁਣ ਬੰਗਲਾਦੇਸ਼ ਦੀ ਵੀ ਸਮੱਸਿਆ ਹੈ।
ਚਾਈਨਾ ਦਾ ਇਹੀ ਯਤਨ ਹੈ ਕਿ ਹਰ ਪਾਸਿਓਂ ਇੰਡੀਆ ਨੂੰ ਟਾਈਟ ਕਰ ਦਿਓ। ਮਾਲਦੀਵ ਹੈ, ਨੇਪਾਲ ਹੈ, ਲੰਕਾ ਹੈ, ਬੰਗਲਾਦੇਸ਼ ਹੈ, ਮਿਆਂਮਾਰ ਹੈ। ਮਤਲਬ ਕਿ ਸੋਚ ਕੇ ਦੇਖੋ ਨਾ ਕਿ ਭਾਰਤ ਦੇ ਘੇਰੇ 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 ਚਾਈਨਾ ਕਿਸ ਤਰ੍ਹਾਂ ਦਾ ਇੱਕ ਤੰਤਰ ਕਹਿ ਲਓ, ਇੱਕ ਸਾਜ਼ਿਸ਼ਨ ਜਾਲ ਕਹਿ ਲਓ ਕਿ ਉਹ ਵਿਕਸਿਤ ਕਰ ਚੁੱਕਾ ਹੈ। ਸੋ ਇਸ ਗੇਮ ਦੇ ਵਿੱਚ ਇੱਕ ਬਹੁਤ ਵੱਡਾ ਪਾਰਟ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹ ਚਾਈਨਾ ਪਲੇ ਕਰ ਰਿਹਾ ਹੈ। ਨਿਚੋੜ ਸਾਡਾ ਇਹੋ ਆ ਕਿ ਪਾਕਿਸਤਾਨ ਵਾਸਤੇ ਹੁਣ ਡੂ ਔਰ ਡਾਈ ਹੈ। ਜਾਂ ਤਾਂ ਪਾਕਿਸਤਾਨ ਨੂੰ ਯੂਨਾਈਟ ਕਰਕੇ ਰੱਖ ਲਓ ਤੇ ਇੰਡੀਆ ਦੇ ਨਾਲ ਸਥਿਤੀ ਸੁਖਾਵੀਂ ਕਰ ਲਓ, ਜਾਂ ਫਿਰ ਜਾਂ ਫਿਰ ਆ ਰਿਸਕ ਲੈਣ ਵਾਸਤੇ ਤਿਆਰ ਹੋ ਜਾਓ। ਤੋ ਵਿਚਲੇ ਕੁਝ ਮੈਂ ਤੁਹਾਨੂੰ ਦੱਸਿਆ ਕਿ ਇਸ ਵੇਲੇ ਖਬਰਾਂ ਦਾ ਤਾਂ ਹੜ੍ਹ ਹੈ। ਅਸੀਂ ਇੱਕ ਤੁਹਾਨੂੰ ਓਵਰਵਿਊ ਦਿੱਤਾ ਹੈ ਕਿ ਦਰਅਸਲ ਚਾਈਨਾ ਸਭ ਕੁਝ ਕਰ ਰਿਹਾ ਉੱਥੇ, ਸਭ ਕੁਝ, ਐਵਰੀਥਿੰਗ, ਪਰ ਬਹੁਤ ਚਤੁਰਤਾ ਦੇ ਨਾਲ, ਚਲਾਕੀ ਦੇ ਨਾਲ। ਹੁਣ ਦੇਖਣਾ ਇਹ ਹੋਏਗਾ ਕਿ ਇਹਨਾਂ ਦੀ ਚਲਾਕੀ ਚਤੁਰਤਾ ਕਿਸ ਤਰ੍ਹਾਂ ਦਾ ਕੰਮ ਕਰਦੀ ਹੈ। ਬਹਰਹਾਲ ਚਾਈਨਾ ਤੋਂ ਭਾਰਤ ਨੂੰ ਬਹੁਤ ਜ਼ਿਆਦਾ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਕੁਝ ਵੀ ਕਰ ਸਕਦਾ ਉਹ, ਕੁਝ ਵੀ ਕਰ ਸਕਦਾ। ਖੈਰ, ਦੇਖਦੇ ਹਾਂ ਜੀ ਇਹ ਕਹਾਣੀ ਕਿੱਥੋਂ ਕੁ ਤੱਕ ਜਾਂਦੀ ਹੈ, ਜਿੱਥੋਂ ਕੁ ਤੱਕ ਜਾਏਗੀ। ਸਾਡੀ ਕਹਾਣੀ ਜਦੋਂ ਤੱਕ ਹੈ, ਅਸੀਂ ਇਸ ਕਹਾਣੀ ਦੇ ਨਾਲ ਚੱਲਦੇ ਚੱਲਦੇ ਜਾਵਾਂਗੇ। ਅਗਲੀ ਵਾਰ ਮਿਲਦੇ ਹਾਂ, ਥੋੜੇ ਫਿਕਰ ਦੇ ਨਾਲ, ਥੋੜੇ ਰੰਜ ਦੇ ਨਾਲ, ਥੋੜੀ ਮਾਯੂਸੀ ਦੇ ਨਾਲ ਇਜਾਜ਼ਤ ਲੈ ਰਹੇ ਹਾਂ। ਅਗਲੀ ਵਾਰ ਫਿਰ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।